ਕੀ ਅਵਰ ਕਾਜ ਤੇਰੈ। ਹਾਂਜੀ, ਮਨ ਜਾਗਿਆ, ਪੀਰ ਬੁੱਧੂ ਸ਼ਾਹ ਦਰਵਾਜ਼ਾ ਖੜਕਾਇਆ। ਹਜ਼ੂਰ ਪਾਤਸ਼ਾਹ ਦੇ ਕੰਨੀਂ ਆਵਾਜ਼ ਪਈ, ਕਹਿੰਦੇ ਖਾਲਸਾ ਜੀ ਆਉਣ ਦਿਓ। ਜਦੋਂ ਆ ਕੇ ਬੈਠ ਗਏ, ਹਾਲਾਂਕਿ ਮਹਾਰਾਜ ਕਿਸੇ ਦੇ ਸਾਹਮਣੇ ਕੇਸ ਨਹੀਂ ਵਾਹੁੰਦੇ। ਪਹਿਲੀ ਵਾਰੀ ਇਤਿਹਾਸ ਦੇ ਵਿੱਚ, ਜੇ ਮੈਂ ਗਲਤ ਨਾ ਹੋਵਾਂ, ਵਿਦਵਾਨ ਜਨ ਬੈਠੇ, ਸਤਿਗੁਰੂ ਮਹਾਰਾਜ ਦਾ ਨਕਸ਼ਾ ਸਾਹਮਣੇ ਪੇਸ਼ ਕੀਤਾ। ਮਹਾਰਾਜ ਕੇਸ ਵਾਹ ਰਹੇ ਆ, ਇਸ ਤਰ੍ਹਾਂ ਇੱਕ ਬਾਂਹ ਤੇ ਕੇਸ ਸੁੱਟ ਕੇ ਪੀਰ ਬੁੱਧੂ ਸ਼ਾਹ ਨੂੰ ਕਹਿੰਦੇ ਆ ਜਾ ਲਾਗੇ। ਕੈਸਾ ਸੁੰਦਰ ਦ੍ਰਿਸ਼ ਹੋਵੇਗਾ। ਮਹਾਰਾਜ ਦੇ ਕਿੰਨੇ ਸੋਹਣੇ ਸਰੂਪ ਦੇ ਦਰਸ਼ਨ ਹੋਏ। ਉਸ ਰੂਹ ਨੂੰ ਨੇੜਿਓਂ ਆਪਾਂ ਤਰਸਦੇ ਕਿਤੇ ਸੁਪਨੇ 'ਚ ਹੀ ਝਲਕ ਮਿਲ ਜੇ, ਗੱਲਾਂ ਜੋਗੇ ਨਾ ਰਹਿ ਜਾਈਏ। ਆਪਣੀ ਖੱਬੀ ਬਾਂਹ ਦੇ ਉੱਤੇ ਕੇਸ ਕਰਕੇ ਇੱਕ ਪਾਸਿਓਂ ਹਜ਼ੂਰ ਦਾ ਮੁਖੜਾ ਸਾਹਮਣੇ ਹੋ ਕੇ ਕਹਿੰਦੇ ਪੀਰ ਜੀ ਆ ਜਾਓ। ਕਹਿੰਦੇ ਮਹਾਰਾਜ ਸਹੀ ਟਾਈਮ ਤੇ ਨਹੀਂ ਆਏ, ਪਹਿਰੇਦਾਰ ਨੇ ਦਰਵਾਜ਼ੇ ਅੱਗੇ ਰੋਕਿਆ ਸੀ। ਮਹਾਰਾਜ ਕਹਿੰਦੇ ਤੂੰ ਸਹੀ ਟਾਈਮ ਤੇ ਆਇਆ, ਬਹਿ ਜਾ। ਤੂੰ ਭਰਾ ਬਣ ਕੇ ਲੜਿਆ ਏ, ਤੂੰ ਯਾਰੀ ਨਿਭਾਈ ਆ। ਵਖਤ ਪਵੇ ਕਹਿੰਦੇ ਕਹਿਰ ਦਾ ਝੱਖੜ ਵਗੇ ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਉਦੋਂ ਬੇੜੀ ਬੰਨੇ ਪੈਂਦਾ, ਜਾਂ ਵਖਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ। ਤੂੰ ਭਰਾ ਬਣ ਗਿਆ ਅੱਜ ਪੀਰਾ, ਤੂੰ ਅੱਜ ਯਾਰੀ ਨਿਭਾਤੀ, ਤੂੰ ਲਾਗੇ ਹੋ ਕੇ ਬਹਿ। ਤੇ ਮਹਾਰਾਜ ਸਾਹਿਬ ਨੇ ਸਾਹਮਣੇ ਕੇਸ ਵਾਹੇ, ਨੇਤਰ ਭਰੇ। ਕਹਿੰਦੇ ਮਹਾਰਾਜ ਰੋਂਦਾ ਕਿਉਂ ਏ? ਕਹਿੰਦੇ ਸਤਿਗੁਰੂ ਇਤਿਹਾਸ ਮੇਰਾ ਇੱਕੋ ਚੀਜ਼ ਭੁੱਬ ਨਿਕਲ ਗਈ ਮਹਾਰਾਜ, ਮੇਰੀਆਂ ਅੱਖਾਂ 'ਚ ਪਾਣੀ ਪਤਾ ਕਿਉਂ ਆਇਆ? ਪੁੱਤਾਂ ਦੀ ਮੌਤ ਕਰਕੇ ਨਹੀਂ ਆਇਆ, ਇਸ ਕਰਕੇ ਆਇਆ ਕਿ ਦਾਤਾ ਕਿਤੇ ਮੈਂ ਵੀ ਗੁਰੂ ਨਾਨਕ ਦੀ ਸਿੱਖੀ ਕਮਾਉਂਦਾ, ਕਿਤੇ ਮੇਰਾ ਵੀ ਜਨਮ ਸਿੱਖਾਂ ਦੇ ਘਰ 'ਚ ਹੁੰਦਾ। ਤੇ ਮਹਾਰਾਜ ਸਾਹਿਬ ਜੀ ਕਿਤੇ ਆਉਣ ਵਾਲੇ ਸਮੇਂ 'ਚ ਮੈਨੂੰ ਵੀ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਪੀਰ ਜੀ ਕੱਲ ਨਾਮ ਕਾਲ ਦਾ ਕੱਲ ਕਦੇ ਨਹੀਂ ਆਇਆ। ਕਬੀਰ ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਏ ਤਾਲ, ਪਾਛੈ ਕਛੂ ਨ ਹੋਏਗਾ ਜੋ ਸਿਰ ਪਰ। ਆਜਾ, ਕੱਲ ਕੀਨੇ ਵੇਖਿਆ ਤੈਨੂੰ ਅੱਜ ਸਿੱਖੀ ਦਈਏ। ਮਹਾਰਾਜ ਤੋਂ ਸਿੱਖੀ ਕੰਘਾ ਕੇਸਾਂ ਸਮੇਤ ਦਸਤਾਰੇ ਲੈ ਕੇ, ਨਾਲੇ ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ ਪੀਰ ਜੀ ਲੱਕੜ ਦੇ ਦਰਵਾਜ਼ੇ ਕਾਹਦੇ, ਇਹ ਪਰਦੇ ਕਾਹਦੇ? ਤੂੰ ਅੱਜ ਗੁਰੂ ਨਾਨਕ ਦੇ ਘਰ ਦੀ ਸਿੱਖੀ ਮੰਗੀ, ਤੇਰੇ ਲਈ ਆਹ ਦਰਵਾਜ਼ੇ ਵੀ ਖੁੱਲੇ, ਤੇਰੇ ਲਈ ਸਾਡੇ ਦਿਲ ਦੇ ਦਰਵਾਜ਼ੇ ਵੀ ਖੁੱਲੇ, ਉਹ ਜਦੋਂ ਮਰਜ਼ੀ ਆਈ ਤੇਰੇ ਲਈ ਦਰਗਾਹ ਦੇ ਦਰਵਾਜ਼ੇ ਵੀ ਖੁੱਲੇ। ਆਖੋ ਸਤਨਾਮ। ਇੰਨਾ ਪਿਆਰ ਮਾਣਿਆ ਭਾਗਾਂ ਵਾਲਿਓ, ਤੇ ਮਾਣਿਆ ਕਿੱਥੋਂ? ਗੁਰੂ ਦੀ ਸੇਵਾ ਚੋਂ। ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਸੇਵਾ ਸਿਮਰਨ ਚ ਲਾਈ। ਸੋ ਇਹ ਜ਼ਰੂਰੀ ਬੇਨਤੀ ਆ, ਪਹਿਲਾਂ ਸਿੱਖ ਤੇ ਬਣੀਏ, ਫਿਰ ਐਟੋਮੈਟਿਕ ਹੀ ਕਿਰਪਾ ਹੋ ਜਾਣੀ ਹੈ। ਸਭ ਤੋਂ ਵੱਧ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਿਆ ਕਰੋ, ਸ਼ਾਮਾਂ ਨੂੰ ਜੁੜਿਆ ਕਰੋ, ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਜਿੱਥੇ ਵੀ ਤੁਹਾਨੂੰ ਸੇਵਾ ਮਿਲਦੀ ਸੇਵਾ ਸ਼ੁਰੂ ਕਰ ਦਿਓ। ਜਦੋਂ ਸਿਮਰਨ ਤੇ ਸੇਵਾ ਇਕੱਠੇ ਹੋ ਗਏ, ਫਿਰ ਬਾਪੂ ਵੀ ਦੋਵੇਂ ਬਾਵਾਂ ਖੋਲ ਲੂਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਮੋਹਿ ਤੇਜ ਦਿਓ। ਆਓ ਹੁਣ ਪੜ੍ਹੀਏ, ਸਮਾਪਤੀ ਹੈ ਦਿੱਤੇ ਹੋਏ ਸਮੇਂ ਦੀ। ਬਹੁਤ ਹੀ ਆਪ ਜੀਆਂ ਨੇ ਪਿਆਰ ਬਖਸ਼ਿਆ ਇਕਾਂਤ ਮਹਾਂਪੁਰਖਾਂ ਦੇ ਪਿਆਰ ਅੰਦਰ। ਬਹੁਤ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਗੁਰਮੁਖ ਪਿਆਰੀਆਂ ਰੂਹਾਂ ਬੈਠੀਆਂ ਏ। ਭਾਵਨਾ ਨਾਲ ਸਾਡੇ ਪ੍ਰੋਫੈਸਰ ਰਾਜਪਾਲ ਜੀ ਬੈਠੇ, ਮੈਨੂੰ ਯਾਦ ਹੈ ਹੁਣ ਤਾਂ ਮਹਾਰਾਜ ਨੇ ਕਾਫੀ ਸਮੇਂ ਬਾਅਦ ਮੇਲ ਕਰਾਇਆ। ਉਦੋਂ ਅਸੀਂ ਰਮਤਾ ਕੀਤੀ ਸੀ ਕਾਲਜ ਵਿੱਚ, ਤੇ ਆਪ ਸੰਗਤਾਂ ਗੁਰਮੁਖ ਪਿਆਰੀਆਂ ਰੂਹਾਂ ਨੇ ਨਵਾਜਿਆ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸਿੱਖੀ ਕਿਰਦਾਰ ਦੀ ਆ, ਧੰਦੇ ਦੀ ਨਹੀਂ। ਤੇ ਇਹਨਾਂ ਨੂੰ ਮੈਂ ਤਾਂ ਲਾਈਵ ਵਿੱਚ ਕਿਹਾ, ਜਿਹੜੇ ਫੋਟੋ ਜੀ ਅੱਗੇ ਹੋ ਕੇ ਗਾਤਰਾ ਲਾਉਂਦੇ ਨਾ ਤੇ ਪਰਨਾ ਲਾਉਂਦੇ ਆ, ਕੁਝ ਇਹੋ ਜਿਹੀ ਸਿੱਖੀ ਨੂੰ ਚਟਣਾ। ਅਸੀਂ ਇਹਨਾਂ ਨੂੰ ਨਹੀਂ ਜਾਣਦੇ। ਜਿਹੜਾ ਬੰਦਾ ਇੱਕ ਧੰਦੇ ਲਈ ਜੁੜਿਆ ਏ ਉਹ ਸਿੱਖ ਨਹੀਂ ਹੋ ਸਕਦਾ। ਇੱਥੇ ਦੇ ਸਿਰ ਦੇਣੇ ਪੈਂਦੇ, ਖੋਪਰੀਆਂ ਲੁਹਾਉਣੀਆਂ ਪੈਂਦੀਆਂ, ਬੱਚਿਆਂ ਦੇ ਟੋਟੇ ਕਰਾ ਕੇ ਬੀਬੀਆਂ ਹਾਰ ਪਵਾਏ ਆ। ਇੰਨੀ ਸੌਖੀ ਨਹੀਂ ਇਹ ਮਿਲਦੀ ਵੀ ਤੁਰਨਾ ਤੇ ਤੁਰੇ ਫਿਰੋ। ਮੈਂ ਤਾਂ ਭੀਖ ਥੋੜਾ ਮੰਗਣ ਨੂੰ ਮਹਾਰਾਜ ਸਾਹਿਬ ਦਾ ਸਾਰਾ ਕੁਝ ਚਲੇ ਗਿਆ, ਖੰਜਰ ਛਾਤੀ 'ਚ ਵੱਜਾ ਏ, ਪੁੱਤਾਂ ਤੇ ਮਹਾਰਾਜ ਕੋ ਕੱਪੜਾ ਪਾਉਣ ਲਈ ਸਮਾਂ ਨਹੀਂ। ਕਿੰਨੀ ਕੁ ਗਰੀਬੀ ਹੋਵੇਗੀ ਵੀ ਉਹਦੇ ਪੁੱਤਾਂ ਦੇ ਖੱਫਨ ਨਹੀਂ। ਉਹਨੇ ਤੇ ਆਖਿਆ ਨਹੀਂ ਵੀ ਮੈਂ ਸਿੱਖੀ ਛੱਡ ਦੇਣੀ, ਮੈਂ ਖਾਲਸਾ ਪੰਥ ਨੇ ਮੈਨੂੰ ਕੁਝ ਨਹੀਂ ਦਿੱਤਾ, ਮੇਰੇ ਖੰਜਰ ਵੱਜ ਗਿਆ। ਬਾਪੂ ਤੇ ਫੇਰ ਵੀ ਗਾਉਂਦਾ ਰਿਹਾ, ਯਾਰ ਡੇ ਦਾ ਸਾਨੂੰ ਸੱਥਰ ਭੱਠ ਖੇੜਿਆਂ ਦਾ। ਆਓ ਹੁਣ ਪੜ੍ਹ ਦਈਏ ਮਹਾਂਪੁਰਖਾਂ ਦੀ ਜਾਂਚ, ਕੋਈ ਭੁੱਲ ਹੋਈ ਤੇ ਕਰਿਓ ਮਾਫ, ਤੇ ਗੁਰੂ ਦੇ ਬਚਨ ਸਮਝ ਕੇ ਲੈ ਜਿਓ ਘਰੇ। ਨਿਤਨੇਮ ਸਿੱਖੋ, ਸਿਮਰਨ ਸ਼ੁਰੂ ਕਰੋ, ਫਿਰ ਗੁਰੂ ਮਿਹਰ ਆਪੇ ਕਰੇਗਾ, ਕਿਉਂਕਿ ਆਪਣੇ ਅੰਦਰੋਂ ਜਿਹੜੀ ਅਣਖ ਉਹ ਮਾਰੀ ਜਾ ਰਹੀ ਆ, ਮੰਗਤੇ ਬਣਾਇਆ ਜਾ ਰਿਹਾ ਆਪਾਂ ਨੂੰ ਮੰਗਤੇ। ਤੇ ਬਾਪੂ ਪਹਿਲਾਂ ਹੀ ਕਹਿ ਗਿਆ ਸੀ, ਆਖਾਂ ਜੀਵਾਂ ਵਿਸਰੈ, ਤੁਸੀਂ ਉਦਣ ਮਰ ਜਾਣਾ ਜਿੱਦਣ ਤੁਹਾਨੂੰ ਨਿਤਨੇਮ ਭੁੱਲ ਗਿਆ, ਤੁਹਾਨੂੰ ਗੁਰੂ ਭੁੱਲ ਗਿਆ। ਤੇ ਤਕੜੇ ਹੋ ਕੇ ਸਾਰੇ ਸਾਥ ਦਿਆ ਕਰੋ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਹਿਣ ਲਾਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਮੇਰੇ ਵੱਡੇ ਵੀਰ ਗੁਰਪ੍ਰਤਾਪ ਸਿੰਘ ਜੀ ਪਦਮ, ਬੜਾ ਪ੍ਰੇਮ ਹੈ, ਬਹੁਤ ਮੁਹੱਬਤਾਂ ਸੰਗਤਾਂ ਦੀਆਂ ਮਾਣ ਰਹੇ, ਪਰ ਸਾਨੂੰ ਖੁਸ਼ੀ, ਸਾਨੂੰ ਵੀ ਪਿਆਰ ਬੜਾ ਕਰਦੇ। ਮੈਨੂੰ ਹੋਰ ਵੀ ਖੁਸ਼ੀ, ਇਹਨਾਂ ਦੇ ਗ੍ਰਹਿ 'ਚ ਪ੍ਰੋਗਰਾਮ ਆ ਤੇ ਪਰਿਵਾਰ ਸਮੇਤ ਬੜੇ ਪਿਆਰ ਨਾਲ ਭਾਈ ਸਾਹਿਬ ਕਹਿੰਦੇ ਸਾਡੇ ਬੱਚੇ ਤੁਹਾਨੂੰ ਬੜਾ ਪਿਆਰ ਕਰਦੇ। ਆਖੋ ਵਾਹਿਗੁਰੂ। ਜਿਹਦੇ ਘਰ 'ਚ ਹੀ ਗੰਗਾ ਵਗਦੀ ਹੋਵੇ, ਕਿੱਡੀ ਵੱਡੀ ਬਖਸ਼ਿਸ਼ ਹੈ, ਸਾਨੂੰ ਉਹਨਾਂ ਮਾਣ ਦਿੱਤਾ। ਆਪ ਸਾਰੇ ਨੌਜਵਾਨ ਵੀਰ ਮੇਰੇ, ਕਿਉਂਕਿ ਇਹ ਬਚਨ ਮੇਰੇ ਨਹੀਂ, ਕੌੜੇ ਜ਼ਰੂਰ ਕਈ ਵਾਰੀ ਲੱਗ ਜਾਂਦੇ ਆ ਭਾਈ, ਆਪਣੇ ਕੇਸ ਦਾੜੇ ਰੱਖੋ। ਤੇ ਚੱਕਰ ਤੁਹਾਨੂੰ ਮੈਂ ਦੱਸਤਾ ਕੋਈ ਵੱਡਾ ਨਹੀਂ, ਸੰਸਾਰ ਨਾਲ ਜੁੜਦੇ ਆ ਤੇ ਆ ਗੇੜੀਆਂ ਗੂੜੀਆਂ ਜੀਆਂ ਲਾਉਣੀਆਂ ਤੇ ਸਰੀਰਾਂ 'ਚ ਗੰਦਗੀ ਦਾ ਮੋਹ ਹੀ ਆ, ਤਾਈਓ ਇੱਧਰ ਨਹੀਂ ਆਉਣ ਦਿੰਦਾ। ਆਖੋ ਵਾਹਿਗੁਰੂ।
ਕਿੱਡਾ ਔਖਾ ਹੋਇਆ ਜਿਹੜੇ ਬੱਚੇ ਨੇ ਅੰਮ੍ਰਿਤ ਛਕਿਆ, 25 ਬਾਣੀਆਂ ਦਾੜਾ, ਉਹਨੂੰ ਰਿਸ਼ਤਾ ਨਹੀਂ ਹੁੰਦਿਆ। ਉਹ ਤਰਲੇ ਲੈਣ ਦੇ, ਕੁੜੀਆਂ ਕਹਿੰਦੀਆਂ ਮੈਨੂੰ ਦਾੜੀ ਵਾਲਾ ਪਸੰਦ ਹੀ ਨਹੀਂ। ਆ ਤੁਹਾਡਾ ਭਲਾ ਹੋ ਜੇ ਹੈ। ਦੂਜੇ ਪਾਸੇ ਜੇ ਕੋਈ ਭੈਣ ਨਿਤਨੇਮੀ ਦਮਾਲਾ ਸਜਾਇਆ, gurbani ਕੰਠ ਆ, ਉਹ ਵਿਚਾਰੇ ਉਹ ਗਾੜੀ ਜਿਹਨੂੰ ਕਹੋ ਕਹਿੰਦੇ ਤੇ ਬਾਬੇ ਆਣੀ ਆ। ਫਿਰ ਅਸੀਂ ਕਿੱਦਾਂ ਕਵਾਂਗੇ ਰਾਜ ਕਰੇਗਾ? ਆਕੀ ਰਹੇ ਨਾ, ਗੁਰੂ ਨੂੰ ਨਾ ਛੱਡੀਏ। ਗੰਦਗੀ 4 ਦਿਨਾਂ ਲਈ ਹੁੰਦੀ ਹੈ, ਬੰਦਗੀ ਜੁਗੋ ਜੁਗ ਅਟਲ ਹੁੰਦੀ। ਉਹ ਤਸਵੀਰ ਵੇਖ ਲਓ ਮਹਾਂਪੁਰਖਾਂ ਦੀ, ਜੁਗੋ ਜੁਗ ਅਟਲ ਬੰਦਗੀ ਹੁੰਦੀ। ਆਓ ਪੜ੍ਹੀਏ ਜੀ।
ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ, ਵਿੱਚ
ਪੜੋ ਗੱਜ ਕੇ।
ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਵਿੱਚ ਦੁਨੀਆ ਸੇਵ ਕਮਾਈਐ।
ਵਾਹ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।